ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ MAJHA PLUS TV, ਮੈਂ ਹਰਵਿੰਦਰ ਸਿੰਘ। ਅੱਜ ਗੱਲ ਕਰ ਰਹੇ ਹਾਂ ਥਾਣਾ ਘੁਮਾਣ ਅੰਦਰ ਆਉਂਦੀ ਚੌਂਕੀ ਊਧਨਵਾਲ, ਜਿੱਥੋਂ ਦੇ ਇੰਚਾਰਜ ਸਰਵਨ ਸਿੰਘ ਵੱਲੋਂ ਆਪਣੀ ਵਰਦੀ ਦਾ ਗਲਤ ਇਸਤੇਮਾਲ ਕਰਦਿਆਂ ਹੋਇਆ ਲੋਕਾਂ ਨਾਲ ਧੱਕਾਸ਼ਾਹੀ ਕੀਤੀ ਜਾਂਦੀ ਆ ਤੇ ਜਿਹੜੇ ਉਹਨਾਂ ਦੇ ਚਹੇਤੇ, ਜਿਨ੍ਹਾਂ ਨਾਲ ਮਿਲਾ ਮ- ਮਿਲੀ ਭੁਗਤ ਕੀਤੀ ਹੋਈ ਇਹਨਾਂ ਨੇ, ਉਹਨਾਂ ਨਾਲ ਮਿਲ ਕੇ ਲੋਕਾਂ ਦੀ ਜ਼ਮੀਨਾਂ ਤੇ ਕਬਜ਼ੇ ਕਰਾਉਂਦੇ ਆ ਤੇ ਆਪ ਹੀ ਕੋਰਟ ਬਣੇ ਆ ਤੇ ਆਪ ਹੀ ਤਹਿਸੀਲਦਾਰ ਬਣੇ ਹੋਏ ਆ ਤੇ ਬਿਨਾਂ ਕਾਗਜ਼ਾਂ ਤੋਂ ਜਾ ਕੇ ਕਬਜ਼ਾ ਕਰਵਾ ਦਿੰਦੇ ਨੇ। ਉੱਚ ਅਧਿਕਾਰੀਆਂ ਕੋਲ ਉਹਨਾਂ ਦੀ ਮੰਗ ਕਰਦੇ ਆ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜੋ ਵੀ ਇਹਨਾਂ ਨੇ ਗਲਤ ਕੀਤਾ ਹੋਇਆ ਤੇ ਚੈੱਕ ਕਰਕੇ ਜੋ ਵੀ ਇਹਨਾਂ ਨੂੰ ਬ- ਬਣਦਾ ਵਾ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਲੋਕਾਂ ਦਾ ਇਸ ਚੀਜ਼ ਤੋਂ, ਪੁਲਿਸ ਤੋਂ ਵਿਸ਼ਵਾਸ ਉੱਠਦਾ ਜਾਂਦਾ ਕਿ ਵਿਸ਼ਵਾਸ ਉੱਠ ਗਿਆ ਹੈ ਕਿ ਪੁਲਿਸ ਕਦੀ ਕਿਸੇ ਨੂੰ ਇਨਸਾਫ ਨਹੀਂ ਦੇ ਸਕਦੀ। ਜੇ ਇਹੋ ਜਿਹੇ ਮੁਲਾਜ਼ਮ ਆ ਕੇ ਇਹੋ ਜਿਹਾ ਧੱਕਾ ਕਰਨਗੇ ਤੇ ਲੋਕੀ ਪੁਲਿਸ ਤੋਂ ਬੁਲਾਦਾ ਕਿੱਥੇ ਜਾਣਗੇ, ਜੇ ਪੁ- ਪੁਲਿਸ ਪ੍ਰਸ਼ਾਸਨ ਨਹੀਂ ਇਹਨਾਂ ਦੀ ਸੁਣਵਾਈ ਕਰੇਗਾ ਲੋਕਾਂ ਦੀ? ਤੇ ਇਹੋ ਜਿਹੇ ਮੁਲਾਜ਼ਮਾਂ ਤੇ ਕੀ ਕਾਰਵਾਈ ਉੱਚ ਅਧਿਕਾਰੀ ਕਰਦੇ ਆ, ਦੇਖਦੇ ਆ। ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਹਾਂ ਅੱਗੇ ਜਿੱਦਾਂ ਧੱਕਾਸ਼ਾਹੀ ਕਰਦੇ ਜਾ ਕੇ ਮੌਕੇ ਤੇ। ਉੱਥੇ ਜਾ ਕੇ ਜਦੋਂ ਮੁਲਾ- ਅਹ ਜਿਹੜੇ ਬੰਦੇ ਉਹਨਾਂ ਕੋਲ ਜਾ ਕੇ ਕਾਗਜ਼ ਲੈ ਕੇ ਜਾਂਦੇ, ਉਹਨਾਂ ਦੇ ਕਾਗਜ਼ ਨਹੀਂ ਵਹਿੰਦੇ ਤਾਂ ਮੌਕੇ ਤੇ ਆ ਕੇ ਦਬਕੇ ਮਾਰਦੇ ਆ ਕਿ ਤੁਹਾਡੇ ਬੰਦੇ ਚੁੱਕ ਕੇ ਅੰਦਰ ਦੇ ਦਾਂਗੇ ਜੀ, ਤੁਹਾਨੂੰ ਸੱਤ ਇਕਵੰਜਾ ਕਰ ਦਾਂਗੇ, ਮੇਰੀ ਪਾਵਰ ਆ ਜੀ, ਮੇਰੀ ਵਰਦੀ ਆ ਜੀ। ਇਹੋ ਜਿਹੇ ਬੰਦਿਆਂ ਤੇ ਦੇਖਦੇ ਆ ਉੱਚ ਅਧਿਕਾਰੀ। ਮੈਂ ਮਾਨ ਸਰ- ਅਹ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਇਹੋ ਜਿਹੇ ਅਧਿਕਾਰੀਆਂ ਤੇ ਕਾਰਵਾਈ ਕੀਤੀ ਜਾਵੇ ਜੀ, ਜਿਹੜੇ ਇਹੋ ਜਿਹੇ ਕੰਮ ਕਰਵਾ ਰਹੇ ਗਲਤ। ਆਪਾਂ ਤੁਹਾਨੂੰ ਸਾਰੀ ਵੀਡੀਓ ਵਿਖਾਉਣਾ ਆ ਲੋਕ ਅਹ ਮੌਕੇ ਤੇ ਕਿੱਦਾਂ ਧੱਕਾਸ਼ਾਹੀ ਕਰਦੇ ਆ ਕੇ, ਜੋ ਕਿ ਅਗਲਿਆਂ ਕੋਲ ਕਾਗਜ਼ਾਤ ਵੀ ਪੂਰੇ ਹੁੰਦੇ, ਜੋ ਕਿ ਇਹਨਾਂ ਦਾ ਵਿੱਚ ਅਧਿਕਾਰ ਹੈ ਨਹੀਂ ਹੈ ਬੋਲਣ ਦਾ, ਆ ਕੇ ਉੱਥੇ ਦਬਕੇ ਮਾਰਦੇ ਆ, ਕੰਮ ਡੱਕਦੇ ਆ, ਬਿਨਾਂ ਕਾਗਜ਼ਾਂ ਤੋਂ ਆਉਂਦੇ ਆ, ਬਿਨਾਂ ਐਪਲੀਕੇਸ਼ਨ, ਬਿਨਾਂ ਕਾਗਜ਼ਾਂ ਤੋਂ ਉੱਥੇ ਪਹੁੰਚ ਜਾਂਦੇ ਜੀ, ਜਾ ਕੇ ਦਬਕੇ ਮਾਰਦੇ ਆ ਸਿਰਫ ਉਹਨਾਂ ਦੇ ਫੋਨ ਕਾਲਾਂ ਤੇ, ਕਿਉਂਕਿ ਉਹਨਾਂ ਦੇ ਚਹੇਤੇ ਆ ਮੁਲਾ- ਜਿਨ੍ਹਾਂ ਨਾਲ ਉਹਨਾਂ ਨੂੰ ਬਹਿਣ ਖਲੋਣਾ, ਜਿਨ੍ਹਾਂ ਨਾਲ ਉਹਨਾਂ ਨੇ ਮਿਲੀ ਭੁਗਤ ਆ, ਜਿਨ੍ਹਾਂ ਕੋਲ ਉਹ ਪੈਸੇ ਚੱਕਦੇ ਆ। ਦਿਖਾਣੇ ਤੁਹਾਨੂੰ ਸਾਰੀ ਵੀਡੀਓ ਅੱਗੇ ਦੀ, ਕਿੱਦਾਂ ਆ ਕੇ ਉੱਥੇ ਧੱਕਾਸ਼ਾਹੀ ਕਰਦੇ ਆ, ਆਪਣੀ ਵਰਦੀ ਦਾ ਰੋਹਬ ਪਾਉਂਦੇ ਆ। ਉਹਦੇ ਨਾਲ ਚ ਤੇ ਉਹਨਾਂ ਨਾਲ ਨਾ ਕਰਦਾ, ਕਿਉਂਕਿ ਪੁਲਿਸ ਤੋਂ ਲੋਕਾਂ ਦਾ ਇਸੇ ਕਰਕੇ ਹੀ ਵਿਸ਼ਵਾਸ ਉੱਠ, ਇਸੇ ਇਹੋ ਜਿਹੇ ਅਫ- ਅਫਸਰਾਂ ਕਰਕੇ ਵਿਸ਼ਵਾਸ ਉੱਠ ਰਿਹਾ ਹੈ। ਹਾਂ, ਡਿਪਾਰਟਮੈਂਟ 'ਚ ਕੋਈ ਉੱਚ ਅਧਿਕਾਰੀ ਇਦਾਂ ਦੇ ਚੰਗੇ ਅਕਸ ਵਾਲੇ ਵੀ ਹੈਗੇ ਜੋ ਲੋਕਾਂ ਦੀ ਸੁਣਵਾਈ ਕਰਦੇ ਆ। ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹੋ ਜਿਹੇ ਅਧਿਕਾਰੀਆਂ ਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਕ੍ਰਾਈਮ ਤੇ ਹਰ ਚੀਜ਼ ਤੇ ਨੱਥ ਪਾਈ ਜਾਵੇ। ਆਪਾਂ ਚੌਂਕੀ ਇੰਚਾਰਜ ਊਧਨਵਾਲ ਨਾਲ ਗੱਲ ਕਰਨ ਲੱਗੇ ਹਾਂ ਕਾਲ ਕਰਕੇ, ਜੋ ਕਿ ਊਧਨਵਾਲ ਕਾਫੀ ਕਬਜ਼ੇ ਕਰਾ ਰਹੇ ਆ ਜ਼ਮੀਨਾਂ ਤੇ। ਉਹਨਾਂ ਪੁੱਛਦੇ ਹਾਂ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧ 'ਚ। ਅਸੀਂ ਕਾਲ ਕਰ ਰਹੇ ਹਾਂ ਏਐਸਆਈ ਚੌਂਕੀ ਇੰਚਾਰਜ ਸਰਵਨ ਸਿੰਘ ਊਧਨਵਾਲ। ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਰਵਿੰਦਰ ਸਿੰਘ ਮਠਾਰੂ ਬੋਲ ਰਿਹਾ ਜੀ। ਅ, ਚੌਂਕੀ ਇੰਚਾਰਜ ਸਰਵਨ ਸਿੰਘ ਬੋਲ ਰਹੇ ਹੋ ਜੀ?
ਹਾਂ ਹਾਂ।
ਹਾਂਜੀ, ਅਰਵਿੰਦਰ ਸਿੰਘ ਮਠਾਰੂ ਬੋਲ ਰਿਹਾ ਜੀ। ਤੁਸੀਂ ਤੁਹਾਡੀ ਅ, ਇੱਕ ਬਿਆਨ ਲੈਣਾ ਖਬਰ ਵਾਸਤੇ।
ਕਿਹੜੀ ਖਬਰ ਵਾਸਤੇ?
ਕਿ ਤੁਸੀਂ ਊਧਨਵਾਲ 'ਚ ਨਜਾਇਜ਼ ਕਬਜ਼ੇ ਕਬਜ਼ੇ ਕਰਵਾ ਰਹੇ ਹੋ, ਜ਼ਮੀਨਾਂ ਤੇ ਧੱਕਾਸ਼ਾਹੀ ਕਰਦੇ ਹੋ, ਤੇ ਕੀ ਕਹਿੰਦੇ ਹੋ ਉਸ ਸੰਬੰਧ ਵਿੱਚ?
ਮੈਂ ਕੋਈ ਕਬਜ਼ਾ ਨਹੀਂ ਕਰਾਉਣ ਡਿਆ ਤੇ ਨਾ ਮੈਂ ਕੋਈ ਲੈਣ ਦੇਣਾ।
ਰਿਕਾਰਡ ਆਉਂਦੀ ਔਨ ਰਿਕਾਰਡ ਜੀ। Hello hello sir, hello hello sir, ਮੇਰੀ ਆਵਾਜ਼ ਨਹੀਂ ਆ ਰਹੀ ਸਰ ਤੁਹਾਨੂੰ? ਦੁਬਾਰਾ ਰਿਕਾਰਡ ਕਰ ਲਓ। ਉਹਨਾਂ ਨਾਲ ਗੱਲ ਕੀਤੀ ਜਾ ਰਹੀ ਹੈ, ਫੋਨ ਨਹੀਂ ਚੱਕਿਆ ਜਾ ਰਿਹਾ। ਦੇਖਦੇ ਹਾਂ ਕੀ ਕਹਿੰਦੇ ਆ।
The number you have dialed is currently busy.
ਉਹਨਾਂ ਵੱਲੋਂ ਫੋਨ ਕੱਟਿਆ ਜਾ ਰਿਹਾ ਹੈ।
Please try later.
ਕੋਈ ਜਵਾਬ ਦੇਣਾ ਮੁਫਤ ਨਹੀਂ ਸਮਝਦੇ ਹੋ ਕਿ ਮੈਂ ਕੁਝ ਜਵਾਬ ਦੇਵਾਂ ਇਸ ਚੀਜ਼ ਦੇ ਬਾਰੇ।
आपके द्वारा डायल किया गया नंबर अभी व्यस्त है, कृपया कुछ समय पश्चात प्रयास करें।
ਅਸੀਂ ਜਵਾਬ ਲੈਣ ਦੀ ਕੋਸ਼ਿਸ਼ ਕੀਤੀ ਆ ਉਹਨਾਂ ਕੋਲ, ਜਿਹੜਾ ਫੋਨ ਕੱਟ ਰਹੇ ਆ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ
ਦੁਬਾਰਾ ਰਿਪੀਟ ਕਰਦੇ ਹਾਂ ਕੋਈ ਕੀ ਬੋਲਣਾ ਚਾਹੁੰਦੇ ਆ। ਦੇਖਦੇ ਆ ਚੱਕਦੇ ਆ ਫੋਨ ਕਿ ਨਹੀਂ ਚੱਕਦੇ। ਅਸੀਂ ਇਹ ਰਿਕਾਰਡਿੰਗ ਜੋ ਵੀ ਬੋਲਣਗੇ ਇਹਨਾਂ ਦੀ ਵਿੱਚ ਪਾਵਾਂਗੇ। ਜੇ ਨਹੀਂ ਚੱਕਣਗੇ ਤੇ ਇਹਨਾਂ ਦੇ ਉੱਚ ਅਧਿਕਾਰੀ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ। ਠੀਕ ਹੈ ਜੀ, ਬਾਕੀ ਦੇਖ ਰਹੇ ਹਾਂ ਚੁੱਕਦੇ ਕਿ ਨਹੀਂ ਚੱਕਦੇ। ਸਾਡਾ ਕੰਮ ਆ ਕਾਲ ਕਰਕੇ ਇਹਨਾਂ ਦਾ ਬਿਆਨ ਪਾਉਣਾ। ਠੀਕ ਹੈ ਜੀ, ਕਾਲ ਜਾਰੀ ਇਹਨਾਂ ਨੂੰ। ਇਹਨਾਂ ਨੂੰ ਪੁੱਛਣਾ ਕਿ ਸਵੇਰੇ ਤੁਸੀਂ ਜਿਹੜੀ ਜਗ੍ਹਾ ਤੇ ਜਾ ਕੇ ਕਬਜ਼ਾ ਕਰਵਾਇਆ, ਕੀ ਕਹਿੰਦੇ ਹੋ ਉਸ ਸੰਬੰਧ ਵਿੱਚ?
The person you're calling is not answering.
ਨਹੀਂ ਚੱਕਿਆ ਗਿਆ ਇਹਨਾਂ ਕੋਲ। ਏਐਸਆਈ Sarwan Singh ਨਹੀਂ ਚੱਕਿਆ ਗਿਆ ਇਹਨਾਂ ਕੋਲ।
Please try
ਇਹਨਾਂ ਦਾ ਨੰਬਰ ਹੈਗਾ ਜੋ nine eight one five zero zero seven zero six six.
है, उत्तर नहीं दे रहा है, कृपया कुछ समय पश्चात प्रयास करें।
ਇਹਨੂੰ ਨਹੀਂ ਡੱਕਿਆ। ਉਹ ਦਿਖਦਾ ਥਾਂ ਵਾ, ਉਹ ਵਲਿਆ ਉਦੋਂ ਉਦੋਂ ਸਾਡੀ ਪੁਲਿਸ ਕਿੱਥੇ ਗਈ?
ਕਿਸੇ ਨੇ ਡੱਕਣਾ, ਉਹ ਡੱਕਣ ਲਿਆ ਨਾ।
ਆਹ ਸਾਡੇ ਨਾਲ ਸਾਰਾ ਕੁਝ ਸਾਡੇ ਕੋਲ ਆ
ਜਿਹੜਾ ਤੁਹਾਡਾ ਚੌਦਾਂ ਮਰਲੇ ਆ, ਉਹ ਕਿੱਧਰ ਨੂੰ ਪੈਂਦਾ, ਕਿੱਧਰ ਨੂੰ ਕਿੱਧਰ ਨੂੰ?
ਭਾਜੀ। ਸਾਡਾ ਚੌਦਾਂ ਮਰਲੇ ਅਸੀਂ ਐਨੂੰ ਮੰਨ ਲਈਏ, ਅਸੀਂ ਆਪਣਾ ਹਿੱਸਾ ਲੈਣਾ, ਅਸੀਂ ਗਲਤ ਕੰਮ ਨਹੀਂ ਕਰਨਾ, ਪਰ ਅਸੀਂ ਫਿਰ ਹੁਣ ਦਬਾਅ ਥੱਲੇ ਝੁਕਣਾ ਵੀ ਨਹੀਂ ਜੇ।
ਗਰਦੌਰੀ ਤਿੰਨਾਂ ਕਨਾਲਾਂ ਦੀ ਸਾਡੇ ਕੋਲ, ਗੁਰ- ਗਰਦੌਰੀ ਵੀ ਤਿੰਨਾਂ ਕਨਾਲਾਂ ਦੀ ਸਾਡੇ ਕੋਲ।
ਨਹੀਂ, ਦਵਾਲ ਜਿਹੜੀ ਗੱਲ ਇਹ ਚ ਇਹ ਡਰਾਉਣੇ ਮੈਨੂੰ ਫਿਰ ਤੁਸੀਂ ਹੈ ਨਵਾਂ ਹੀ ਕੰਮ ਹੈ,
ਆਹ ਨਹੀਂ, ਇਹ ਆਹ ਦਬਾਈ ਆ ਆ- ਆ ਤਾਂ ਡਰਾਉ ਨਾ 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 ਅਸੀਂ ਨੀ ਡਰਾਉਂਦੇ, ਤੁਸੀਂ ਡਰਾਉਂਦੇ
ਜੰਮ
ਇਹ ਕਿਹੜੀ
ਸਾਨੂੰ।
ਸਾਡੇ ਘਰ ਨੂੰ
ਗੱਲ ਹੈ?
ਆਹੋ, ਡਰਾਉਂਦੇ ਤੁਸੀਂ ਡੇ।
ਘਰ ਘਰ ਸਾਡੇ ਬੰਦ ਕਰ ਦੋ।
ਆਹੋ,
ਕੱਲ ਤੁਸੀਂ ਸ਼ਾਮੀ ਕਹਿੰਦੇ ਕੰਮ ਕਰ ਲਓ ਤੂੰ
ਤੈਨੂੰ ਮੈਂ
ਜਨਾਬ ਮੇਰੀ ਗੱਲ ਸੁਣੋ,
ਆਹੋ, ਉਹ ਇਹ ਕਰਕੇ ਨਹੀਂ ਬਹਿਣਾ, ਬੋਲਣਾ ਨਹੀਂ।
ਕਦੋਂ ਕਿਹਾ ਕੰਮ ਕਰ ਲਓ? ਤੈਨੂੰ ਮੈਂ ਕਦੋਂ ਕਿਹਾ ਕੰਮ ਕਰ ਲਓ? ਹੈਂ, ਬੰਦਿਆਂ ਨੂੰ ਗੱਲ ਕਰਨੀ ਮੇਰੇ ਨਾਲ ਤੁਸੀਂ ਵੀ।
ਮੈਂ ਤੁਹਾਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਸ਼ਾਨ ਨਾਲ ਬੋਲਣ ਡਿਆ ਵਾਂ, ਤੁਸੀਂ ਮੇਰੀ ਸ਼ਾਨ ਦੇ ਖਿਲਾਫ ਨਾ ਬੋਲੋ।
ਮੇਰੀ ਸੁਣ ਲਓ ਗੱਲ, ਜਦੋਂ ਕੋਰਟ ਕੇਸ ਚੱਲਦਾ ਕੋਈ ਇੱਥੇ ਦਾ ਹੁੰਦਾ ਜੀ ਨਾ ਕਰੇ।
ਆਹੋ,
ਕੋੜ ਕੇ ਕੋਈ ਨਹੀਂ, ਕੋੜ ਕੇ ਹਾਰ ਰਿਹਾ ਕਿਤੇ।
ਸਟੇ ਸਾਡੇ ਹੱਕ ਚ ਜੀ।
ਉਹਦਾ ਲਿਆਓ,
ਕੋਈ ਨਹੀਂ ਤੁਹਾਡੇ ਹੱਥ ਜਾਓ
ਹਾਂ,
ਉਹਦਾ ਲਿਆਓ, ਪ੍ਰੂਫ ਲਿਆਓ।
ਵੇਖੋ, ਜਾਓ, ਆਓ ਉੱਥੇ,
ਆਰਡਰ ਕੋਲ ਪਏ,
ਆਹੋ,
ਆਓ, ਆਓ ਉੱਥੇ।
ਆਰਡਰ ਦੋਵੇਂ ਕੋਲ ਪਏ ਸਾਡੇ ਕੋਲ।
ਨਹੀਂ, ਅਸੀਂ ਉੱਥੇ ਨਹੀਂ ਜਾਣਾ, ਸਾਨੂੰ ਇੱਥੇ ਸਾਡੇ ਉਹ ਲਿਆ ਉਹਦਾ ਉਹਦਾ ਆਰਡਰ ਲਿਆ ਕੇ ਦਿਓ।
ਕਿਉਂ ਉੱਥੇ ਕਿਉਂ ਨਹੀਂ ਜਾਣਾ? ਤੁਹਾਡੇ ਘਰ ਦਾ ਰਾਜ ਹੈਂ?
ਆਹੋ, ਅਸੀਂ ਬੜੀ ਵਾਰ ਉੱਥੇ ਜਾ ਕੇ ਵੇਖ ਲਿਆ।
ਕਿਉਂ ਹੁਣ ਫਿਰ ਜਾਣਾ ਨਹੀਂ?
ਆਹੋ,
ਲੋਕਾਂ ਦਾ ਤਾਂ ਬੜਾ ਜਾਣਾ, ਤਾਂ ਆਪਣੇ ਵੀ ਆਇਆ ਕਰਨਾ ਹੈ।
ਕਿੱਥੇ ਕਿੱਥੇ ਜਾਣਾ ਮੈਂ ਲੋਕਾਂ ਨੂੰ?
ਕੰਮ ਕਿਸੇ ਪਿੰਡ ਦਾ ਹੋਵੇ ਤੇ ਚੌਧਰੀ ਤੂੰ ਬਣ ਕੇ ਆ ਜਾਣਾ ਵਿੱਚ ਹੈਂ।
ਨਹੀਂ ਨਹੀਂ, ਮੈਂ ਜਾਣਾ ਪੈਣਾ ਜਦੋਂ ਅਗਲਾ ਆਉਂਦਾ, ਮੈਨੂੰ ਜਾਣਾ ਪੈਣਾ।
ਨਵਾਂ ਹੀ ਕੰਮ ਤੇਰਾ।
ਆਹੋ,
ਲੈ ਕੇ ਉੱਥੇ ਕਾਗਜ਼ ਪੱਤਰ ਲੈ ਕੇ।
ਮੇਰੀ ਸੁਣ ਗੱਲ, ਉਹਦੇ ਸਾਰੇ ਉਹਨੇ ਕਬਜ਼ਾ ਕਰਿਆ, ਉਹਦੇ ਕੋਈ ਰੋਕਣੀ ਤੇ ਸਾਡੀ ਹੈ ਹੀ ਆਪਣੀ ਆ।
ਉਹ ਯਾਰ ਤੁਹਾਡਾ ਵੀ ਕਬਜ਼ਾ, ਮੈਂ ਤੁਹਾਨੂੰ ਰੋਕਦਾ?
ਤੇ ਫਿਰ ਕੀ ਕਬਜ਼ਾ
ਮੈਂ ਕਹਿੰਦਾ ਲਿਆਓ ਕਾਗਜ਼ ਪੱਤਰ ਦੇ
ਮਾਲਕੀ ਰਜਿਸਟਰ ਕੋਲ ਪਏ, ਕੱਲ ਲੈ
ਹੈ
ਆਹੋ, ਲਿਆਓ
ਕੇ ਆਏ ਤੁਹਾਡੇ ਕੋਲ, ਕੱਲ ਤੁਹਾਡੇ ਕੋਲ ਲਿਆਂਦੀ ਸੀ।
ਪਤਾ ਗੱਲ ਕੀ ਆ?
ਲਿਆਓ।
ਉਹ ਤੇ ਖੜਾ ਫੋਨ ਮਾਰ, ਤੂੰ ਇੱਧਰ ਨੂੰ ਆ ਜਾਣੇ ਆ।
ਨਹੀਂ ਨਹੀਂ, ਇੱਥੇ ਆ ਸਾਡੇ ਨਾਲ ਧੱਕੇਸ਼ਾਹੀ।
ਹੂੰ
ਹਾਂ,
ਸਾਡਾ ਇੱਥੇ ਇੱਥੇ ਤੱਕ ਤੀਹ ਮਰਲੇ ਸਾਮਣ, ਤੀਹ ਫੁੱਟ ਸਾਮਣ ਦਾ, ਉਹ ਛੇ ਫੁੱਟ ਸਾਨੂੰ ਉਹ ਵੀ ਨਹੀਂ ਤੁਸੀਂ ਬਣਾਉਣ ਦਿੰਦੇ।
ਜੇ ਤਾਂ ਕੋਈ ਸਾਡੀ ਇਨਕਰੋਚਮੈਂਟ ਹੈਗੀ ਤਾਂ ਦੱਸੋ।
ਇਹ ਬਣਾਇਆ ਕੀ, ਮੈਨੂੰ ਪਤਾ ਤਾਂ ਲੱਗਿਆ ਕੀ ਹੈ।
ਮੋਟਰ ਲਈ ਬੰਬ- ਆਪਾਂ ਮੋਟਰ ਲਾਉਣੀ ਹੈ ਆਪਾਂ ਨੂੰ।
ਸ਼੍ਰੀ ਮਾਨ ਜੀ, ਤੁਹਾਨੂੰ ਕੱਲ ਵੀ ਦੱਸਿਆ ਸੀ ਵੀ ਸਾਡਾ ਇੱਥੇ ਚੌਦਾਂ ਮਰਲੇ ਦੀ ਸਾਡੇ ਕੋਲ ਰਜਿਸਟਰੀ ਹੈ, ਇੰਤਕਾਲ ਸਾਡੇ ਨਾਲ ਹੋਇਆ।
ਗਰਦੌਰੀ ਤਿੰਨਾਂ ਕਨਾਲਾਂ ਦੀ ਹੈ।
ਅਸੀਂ ਆ ਛੇ ਫੁੱਟ ਥਾਂ ਵਲਿਆ, ਕੀ ਅਸੀਂ ਧੱਕੇਸ਼ਾਹੀ ਕਰਤੀ ਉਹਨਾਂ ਨਾਲ?
ਦੱਸੋ ਨਾ ਤੁਸੀਂ ਕੀ ਤੱਕ ਸਹੀ ਕੀਤੀ ਆ।
ਤੂੰ ਤਾਂ ਸਾਡੇ ਤੇ ਭਾਅ ਭਾਜੀ
ਆਹੋ,
ਉਹ ਸਾਰੇ ਧੱਕੇ ਸਾਈ ਕਰਦੇ, ਘੱਟ ਘੱਟ ਕਿਹੜਾ
ਹੁਣ ਜਾਣਦੇ ਹੋ।
ਨਹੀਂ ਨਹੀਂ, ਦ- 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 ਦੱਸੋ ਸਾਡੀ
ਉਹ ਕਿਹਦਾ ਧੱਕੇ ਕੀਤੀ ਭੈਣ ਤੇ ਪੰਦਰਾਂ ਬੰਦੇ ਥਾਂ ਮਰ ਗਿਆ
ਤੇ ਲਿਆਉਂਦੇ ਗਾਂ, ਫਿਰ ਐਵੇਂ
ਕੀ ਧੱਕੇਸ਼ਾਹੀ ਆ? ਆਹੋ
ਰੋਕਣਾ
ਮਰੀ ਜਾਂਦੇ, ਮੈਂ ਲੋਕਾਂ ਦੀ
ਆਹੋ,
ਉਹ ਕਿੱਥੇ ਕੋ ਰੋਕਣਾ?
ਗੱਲਾਂ ਕਰੀ ਜਾਂਦੇ, ਆਪਣੀ ਗੱਲ ਕਰ।
ਉਹ ਬੰਦ ਕੇ ਕੋਰਟ ਕੇਸ ਨਹੀਂ ਕੀਤਾ,
ਕੋਰਟ ਦੀ ਜਨਾਬ, ਕੋਰਟ ਦੀ ਨਾ
ਜਨਾਬ ਪਤਾ ਕੀ ਕਰੋ, ਅਸੀਂ ਤਾਂ ਬਿਲਕੁਲ ਪਾਣੀ ਵਾਂਗੂ ਨਰਮ ਹੋ ਕੇ ਵੇਖ ਲਿਆ,
ਕੋਰਟ ਕੇਸ ਕੀਤਾ, ਕੋਰਟ ਕੇਸ ਨਹੀਂ ਰੋਕਣਾ ਇਹਨੂੰ।
ਹੂੰ
ਵੇਖ ਲਿਆ ਨਾ। ਤਾਂ ਫਿਰ ਹੁਣ ਹੁਣ ਬਹੁਤਾ ਗਿੱਟਿਆਂ 'ਚ ਲੱਗਿਆ ਨਹੀਂ ਜੇ ਗੱਲ ਬਣਦੀ।
ਉਹ ਕੋਰਟ ਕੇਸ ਨਾਲ ਕੋਰਟ ਨੇ ਪੁਲਿਸ ਰੋਕਣਾ ਇਹਨੂੰ।
ਇਧਰ ਆਓ।
ਆਹੋ,
ਉਹ ਪੰਦਰਾਂ ਮਤਲਬ ਮਰ ਗਿਆ ਸਾਡੇ ਕੋਲ ਜਿੰਮਿਆ ਥਾਂ ਕੁੜੀ ਆ ਉਹ ਤਿੰਨ ਤਿੰਨ
ਪੰਦਰਾਂ ਨਹੀਂ, ਤਿੰਨ ਕਨਾਲ
ਪੱਤਰ ਤੁਹਾਡੇ ਹੈਗੇ ਨਾ, ਕੋਰਟ ਤੋਂ ਵੀ ਨਹੀਂ ਕੁਛ ਰੁਕਿਆ।
ਹੱਥ ਕੀਤੀ
ਚਲੋ ਅਸੀਂ ਫੋਟੋ ਸਟੇਟ ਕਰਕੇ ਦੇ ਦਾਂਗੇ।
ਨਾ ਆਓ।
ਆਹੋ,
ਸਾਰੇ ਕੰਮ ਹੱਥ ਹੱਥ ਤੋਂ ਹੋਏ ਫਰੇ ਜੀ ਵੀ ਆਦੇ ਤੋਂ
ਉਹ ਚੱਲ ਤੁਹਾਡੇ ਹੱਕ ਜੋ ਇਹਨੇ ਤੁਹਾਡੇ ਹੀ ਰਹਿਣਾ, ਮੈਂ ਲੈ ਚੱਲਿਆ ਤੂੰ
ਤੇ ਜਨਾਬ ਜਿਹੜੀ
ਉਹ ਗੱਲ ਤਾਂ ਇਹ ਅਸੀਂ ਤਾਂ ਤੁਹਾਨੂੰ ਸਰ ਸਰ
ਹੈਂ।
ਦੇਖੋ ਜੀ, ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਆ,
ਕਹਿੰਦੇ, ਤੁਸੀਂ ਸਾਨੂੰ ਲਾਜ ਵਾਜੋ ਬੰਦ ਕਰ ਦੋ, ਸਾਨੂੰ ਪੈਸੇ
ਇਹਨੇ ਤੈਨੂੰ ਫੋਨ ਕੀਤਾ, ਤੂੰ ਲੈ ਕੇ
ਤੁਹਾਡੇ ਕੋਲ
ਦਵਾ ਦਿਓ, ਅਸੀਂ ਨਹੀਂ ਸਾਡੇ ਪੈਸੇ ਦਵਾ ਦਿਓ, ਪੈਸੇ
ਜਨਾਬ।
ਮੈਜਿਸਟ੍ਰੇਟ ਦੀਆਂ ਪਾਵਰਾਂ ਜਿਹੜੀਆਂ ਨਾ,
ਚਲੋ
ਦੇ ਭੈਣ ਚੋਦ ਨੂੰ।
ਉਹਨੂੰ ਲਾਗੂ ਕਰਨ ਵਾਸਤੇ ਪਾਵਰ ਆ ਤੁਹਾਡੀ।
ਤੁਹਾਨੂੰ ਕਾਗਜ਼ ਪਹੁੰਚਾ ਦਿੰਦੇ ਆ, ਗੱਲ ਨਾ ਉਹ ਕਾਗਜ਼ ਪਹੁੰਚਾ ਦਿੰਦੇ ਤੁਹਾਨੂੰ
ਆਹੋ ਜਾਓ।
ਉਹ
ਸਾਰੇ ਜਿਹੜੇ ਅੱਗੇ। ਚਲੋ ਕਾਗਜ਼
ਇਹ ਅਸੀਂ
ਸਰਵਨ ਤੋਂ ਪੈਸੇ ਉਹਨੇ ਲੈ ਤਿੰਨ ਲੱਖ ਉਹਨੇ ਲਿਆ, ਉਹਨੇ ਸਾਨੂੰ ਪੈਸੇ ਮੋੜ ਭੈਣ ਚੋਦ ਤਿੰਨ ਲੱਖ ਸਰਵਨ ਕਲਸੀ ਨੇ
ਕਿਹਨੇ ਪੈਸੇ ਲਿਆ ਤੈਨੂੰ ਲੱਖ? ਕਿਹੜੇ ਕਲਸੀ ਨੇ?
ਸਰ ਮੈਂ ਕਲਸੀ ਨਾਲ ਰਜਿਸਟਰੀ ਕੀਤੀ ਇਹਨੂੰ ਚੌਦਾਂ ਮਰਲਿਆਂ ਦੀ।
ਕਲਸੀ ਨੇ ਲਿਆ।
ਉਹ ਤਾਂ ਕੀਤੀ ਉਹਦੀ ਪੁਲਿਸ ਨੇ ਤਾਂ ਨਹੀਂ ਲਿਆ ਕਿਸੇ ਨੇ।
ਨਹੀਂ ਨਹੀਂ, ਪੁਲਿਸ ਨੇ ਪੂਰੀ ਪੁਲਿਸ ਨੇ ਪੂਰੀ ਮਦਦ ਕੀਤੀ ਉਹਨਾਂ ਦਾ ਥਾਂ ਲਾਉਣ ਵਾਸਤੇ,
ਨਹੀਂ ਨਹੀਂ, ਫੇਰ ਕੱਢ ਦੇਣੇ ਤਾਂ ਹੀ ਕੱਢ ਦੇਣਾ ਸੀ, ਹਾਂ ਕੱਢ ਦੇਣਾ
ਕਿਹਨਾਂ ਦੀ?
ਉਹਨਾਂ ਦੀ ਉੱਥੇ ਕਲਸੀ ਦੀ। ਆਹੋ, ਅਸੀਂ ਤੁਹਾਨੂੰ
ਆਹੋ, ਬੜੀ ਕੀਤੀ ਸੀ ਨਾ
ਉਹ
ਡਾਕੂਮੈਂਟ ਵਿਖਾ ਦੇ।
ਜਦੋਂ ਤੂੰ ਉਹਨਾਂ ਨੇ ਕ- ਕ- ਕਰਾਉਂਦਾ ਫਿਰਦਾ ਸੀ
ਸ਼੍ਰੀਮਾਨ ਜੀ ਵੇਖੋ,
ਤੇ ਹੱਥ ਕੀਤੀ ਉਹ ਗੱਲ ਯਾਰ।
ਤੋਂ ਦਰੇਕਾਂ ਚੋਰੀ ਦੇ ਪਰਚੇ ਉਹਦੇ ਵੀ ਤੂੰ ਤੁਰਾਈ ਫਿਰਦਾ ਸੀ, ਤੂੰ ਹੀ ਆਉਂਦਾ ਸੀ ਮਾਰੇ ਹੈਂ।
ਆਏ ਕੋਈ ਕੰਮ ਕਿੰਨੇ ਜੋ ਉਹਨਾਂ ਵਿਚਾਰੇ ਗਰੀਬ ਦੇ ਧੜਕ ਫੜ ਕੇ ਨਹੀਂ ਫਿਰ
ਉਹ ਜਿਹੜੇ ਬੰਦੇ ਨੇ ਰਾਜੀਨਾਮਾ ਕਰਾਇਆ ਨਾ, ਜਿਹੜੇ ਬੰਦੇ ਨੇ ਰਾਜੀਨਾਮਾ ਕਰਾਇਆ, ਉਹ ਉਹ ਬੰਦਾ ਸਾਰਾ
ਨਵਾਂ ਹੀ ਕੰਮ ਤੂੰ ਗੱਲ ਕੇ ਪਿੰਡ ਦੀ ਚੌਧਰੀ ਤੂੰ ਬੰਦ ਤੂੰ ਆਓ
ਸਰ
ਪਛਾਣ ਦੀ ਗੱਲ ਹੋ ਗਿਆ।
ਯਾਰ, ਮੇਰੇ ਕੋਲ ਕਾਗਜ਼ ਲੈ ਕੇ ਆਓ, ਗੱਲ ਕਰੋ।
ਮੈਂ ਸਰ ਮੇਰੇ ਸਰ ਮੈਂ ਕਾਗਜ਼ ਲਿਆਉਣਾ ਇੱਕ ਚੀਜ਼ ਸੁਣੋ, ਮੇਰੀ ਗੱਲ ਸੁਣੋ ਸਰ, ਇੱਕ ਗੱਲ ਮੇਰੀ ਗੱਲ ਸੁਣੋ।
ਆਓ ਮੇਰੇ ਕੋਲ
ਫਟਨ ਚੱਲ ਯਾਰ ਪਾ ਸਾਰੇ
ਤੂੰ ਵੀਡੀਓ ਬਣਾ ਤਾਂ ਬਣਾ ਫਿਰ ਕੋਈ ਨੀ।
ਨਹੀਂ, ਵੀਡੀਓ ਬੰਦ ਆ ਫੋਨ, ਵੀਡੀਓ ਨਹੀਂ ਬਣਦੀ। ਮੇਰੀ ਗੱਲ ਸੁਣੋ, ਵੀਡੀਓ ਬਣਾਉਣੀ ਤੇ ਫਿਰ ਸਾਹਮਣੇ ਬਣਾਉਣੀ, ਏਦਾਂ ਕੰਮ ਨਹੀਂ ਕਰਨਾ।
ਹੂੰ ਜਦੋਂ ਜਦੋਂ ਮਰਜ਼ੀ ਬਣਾ ਤੂੰ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਵੀਡੀਓ ਬਣਾਉਣੀ ਜਦੋਂ ਉਹਨਾਂ ਕੋਲ ਕੋਰਟ ਦਾ ਸਟੇ ਹੀ ਨਹੀਂ ਆ, ਤੁਸੀਂ ਡੱਕਣ ਕਿੱਦਾਂ ਆਏ ਦੇ ਹੋ?
ਉਹ ਕੇਸ ਤੇ ਚੱਲਦਾ ਨਾ,
ਕੇਸ ਕਿਹੜਾ ਚੱਲਦਾ ਸਰ?
ਤੁਸੀਂ ਜਨਾਬ ਏਦਾਂ ਕਰੋ,
ਜਿਹੜਾ ਕੋਰਟ ਕੇਸ ਸਾਡੇ ਹੱਕ 'ਚ ਕੀਤਾ ਹੋਇਆ ਵਾ,
ਚੱਲਦਾ ਕੇਸ। ਕਿੱਥੇ ਅੱਗ ਨਹੀਂ ਕੀਤਾ? ਲਿਆਓ ਕਾਗਜ਼,
ਜਿਹੜੀ ਜਿਹੜੀ ਜਿਹੜੀ
ਆਰਡਰ ਕੋਲ ਪਏ ਸਾਡੇ ਕੋਲ।
ਲੈ ਕੇ ਆਓ।
ਅਸੀਂ ਐਪਲੀਕੇਸ਼ਨ ਤੁਹਾਡੇ ਖਿਲਾਫ ਕੋਰਟ ਤੇ ਦੇਣੀ ਜੋ ਫਿਰ ਕਿ ਸਾਨੂੰ ਹਰਾਸਮੈਂਟ ਕਰ ਰਹੇ ਆ।
ਤੁਸੀਂ ਏਦਾਂ ਕਰੋ ਵੀ ਜਿਹੜੀ ਸਾਡੇ, ਆਹੋ ਹਾਂ
ਤੂੰ ਜਿੱਥੇ ਮਰਜ਼ੀ ਦੇ ਲਈ, ਜਿੱਥੇ ਮਰਜ਼ੀ ਦੇ ਲਈ,
ਉਹ ਤੇ ਫਿਰ ਹੁਣੇ ਫਿਰ
ਆਹੋ, ਦੇਖੋ
ਕੋਈ ਨਹੀਂ, ਕੋਰਟ ਤੇ ਲਾ ਲੈਣੇ ਨਾਲੇ ਫਿਰ ਤੁਹਾਨੂੰ
ਜਾ ਜਿੱਥੇ ਮਰਜ਼ੀ ਲੈ ਜਾ।
ਜੀ, ਤੁਹਾਡੇ ਕੋਲ ਪਾਵਰਾਂ ਇਹ ਨਹੀਂ ਆਈਆਂ ਵੀ ਤੁਸੀਂ ਜਿਹਨੂੰ ਮਰਜ਼ੀ ਤੰਗ ਕਰ ਲਓ
ਤੇ ਜੋ ਕੰਮ ਡੱਕਣ ਆ ਜਾਓਗੇ।
ਕਰ ਲਗਾ ਨਹੀਂ ਕੰਮ ਰੋਕਣਾ।
ਤੁਹਾਨੂੰ।
ਉੱਥੇ ਆਓ ਕਾਗਜ਼ ਲੈ ਕੇ।
ਆਹੋ, ਆਹੋ, ਕੱਲ ਕੱਲ ਤੁਸੀਂ ਲੈ ਗਏ ਨੀ ਕਾਗਜ਼?
ਕਾਗਜ਼ ਹੈਗੇ ਆ, ਕੱਲ ਲੈ ਕੇ ਆਏ ਸਰ ਤੁਹਾਡੇ ਕੋਲ।
ਜਨਾਬ
ਕੱਲ ਕਿਉਂ ਨਹੀਂ ਕਾਗਜ਼ ਲਏ ਤੁਸੀਂ?
ਨਹੀਂ ਨਹੀਂ, ਕੱਲ
ਦੱਸ ਕੀ ਹੋ ਗਿਆ?
ਕੱਲ ਤੁਹਾਨੂੰ ਕਾਗਜ਼ ਦੇਣ
ਕਿਉਂ ਨੀ ਕਾਗਜ਼ ਲਏ?
ਇਹ ਆਰਡਰ ਨਹੀਂ ਆਦਾ ਤੇ ਲੈ ਕੇ ਆਓ।
ਨਹੀਂ, ਕੱਲ ਕਿਉਂ ਨੀ ਕਾਗਜ਼ ਲਏ? ਮੈਂ ਤੁਹਾਨੂੰ ਕਾਗਜ਼ ਦਿੰਦਾ ਤਾਂ ਤੁਸੀਂ ਸਲਾਹ ਲੈਂਦੇ ਸਰਵਣ ਸਾਹਿਬ ਦੀ, ਕਲਸੀ ਦੀ।
ਸਰਵਣ ਸਿੰਘ ਦੀ ਕਾਹਦੀ ਸਲਾਹ ਲੈ? ਸਰਵਣ ਸੀ ਲਗਾ ਹੈ, ਤੂੰ ਉਹਦੇ ਨਾਲ ਤੁਰਾ ਫਿਰਦਾ ਨਹੀਂ ਪਹਿਲਾਂ, ਤੂੰ ਕਿਹਦੀ ਸਲਾਹ ਦਿੰਦਾ ਹੈ?
ਤੂੰ ਤੂੰ ਨਹੀਂ ਨਹੀਂ, ਤੂੰ ਡੀਸੀ, ਉਹ ਡੀਸੀ ਲੱਗਾ ਮੇਰੇ ਸਾਹਮਣੇ। ਤੁਹਾਨੂੰ ਕਾ- ਤੁਹਾਨੂੰ ਕਾਗਜ਼ਾਂ ਤੇ ਯਕੀਨ ਨਹੀਂ ਹੈਗਾ, ਤੁਹਾਨੂੰ ਉਹਦੇ ਤੇ ਯਕੀਨ ਵਾ।
ਸਾਨੂੰ ਉਹ ਤੇ ਕੋਈ ਯਕੀਨ ਨਹੀਂ।
ਆਹੋ
ਕਾਗਜ਼ ਲੈ ਕੇ ਆਓ।
ਉਹਨਾਂ ਦਾ ਕੰਮ ਕਰਾ ਲਈ
ਤੁਹਾਡੇ ਸਰ ਪੁਲਿਸ ਜ਼ਖਮਜ਼ਾਜੀ ਫੇਰ ਕਰ ਸਕਦੀ ਜੇ ਸਟੇ ਹੋਵੇ ਉਹਨਾਂ ਕੋਲ।
ਆਹੋ,
ਉਹ ਯਾਰ ਨਹੀਂ, ਕੋਰਟ ਕੇਸ ਹੈਗਾ ਨਾ।
ਕੋਰਟ ਕੇਸ ਖਤਮ ਹੋ ਗਿਆ, ਸਾਡੇ ਹੱਕ 'ਚ ਵਾ,
ਉਹ ਚੱਲ ਲਿਆ ਦਿਖਾਓ,
ਇੱਕ ਇੱਕ ਮਿੰਟ,
ਸਟੇ ਸਾਡੇ ਹੱਕ 'ਚ ਵਾ।
ਲਿਆਓ ਮੇਰੇ ਕੋਲ, ਲੈ ਕੇ ਆਓ ਕਾਗਜ਼।
ਮੈਂ ਤੁਹਾਨੂੰ ਕੱਲ ਮੈਂ ਤੁਹਾਨੂੰ ਦਿਖਾ ਗਿਆ।
ਯਾਰ ਮੈਂ ਨਹੀਂ ਦੇਖੇ, ਲੈ ਕੇ ਆਓ।
ਲੈ ਮੈਂ ਫਿਰ ਹੁਣ ਲਾਈਵ ਸਰ ਲਾਈਵ ਕਰਦੇ ਹਾਂ, ਫਿਰ ਇਦਾਂ ਨਹੀਂ ਗੱਲ ਬਣਨੀ ਆਪਾਂ।
ਆਹੋ।